ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਹੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਿਨ ਤੇ ਪਹਿਰ, ਪਹਿਰ ਤੇ ਘਰੀਆਂ, ਆਵ ਘਟੈ ਤਨ ਛੀਜੈ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਦਿਨ ਤੇ ਪਹਿਰ, ਪਹਿਰ ਤੇ ਘਰੀਆਂ, ਆਵ ਘਟੈ ਤਨ ਛੀਜੈ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬੰਤਾ, ਕਹੋ ਕੋਊ ਹੈ ਕਾ ਕਾ। ਰਹਾਉ। ਜਬ ਲਗ ਜੋਤ ਕਾਇਆ ਮੈਂ ਬਰਤੈ, ਆਪਾ ਪਸੂ ਨਾ ਬੂਝੈ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੂਝੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ।
ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਇਕ ਕੀ ਸਰਨਾ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਇਕ ਕੀ ਸਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੇ ਚਰਨ ਕਮਲਾਂ ਪਾਸ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਭਗਤ ਕਬੀਰ ਸਾਹਿਬ ਮਹਾਰਾਜ ਜੀ ਦੁਆਰਾ ਬਖਸ਼ਿਸ਼ ਇਸ ਸ਼ਬਦ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਰਹਾਉ ਦੇ ਬੰਦਾਂ ਅੰਦਰ ਮਹਾਰਾਜ ਜੀ ਫਰਮਾਉਂਦੇ ਨੇ, ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋਊ ਹੈ ਕਾ ਕਾ। ਰਹਾਉ। ਉਹ ਸਮਾਂ ਸਾਡੇ ਸਾਰਿਆਂ ਦੇ ਨਜ਼ਦੀਕ ਆ ਰਿਹਾ ਹੈ, ਜਿਸ ਦਿਨ ਉਸ ਕਾਲ ਬਲੀ ਨੇ ਸਾਨੂੰ ਸਾਰਿਆਂ ਨੂੰ ਆ ਕੇ ਫੜ ਲੈਣਾ। ਤੇ ਜਿਹੜੇ ਸਾਡੇ ਬਹੁਤ ਹੀ ਪਿਆਰੇ ਰਿਸ਼ਤੇਦਾਰ, ਸਾਡਾ ਬਹੁਤ ਹੀ ਪਿਆਰਾ ਪਰਿਵਾਰ, ਜਿਹਦੇ ਨਾਲ ਸਾਡਾ ਬਹੁਤ ਸਨੇਹ ਹੈ, ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋਊ ਹੈ ਕਾ ਕਾ। ਆਪਾਂ ਜਦੋਂ ਆਪਣੇ ਘਰ ਪਰਿਵਾਰ ਦੇ ਵਿੱਚ ਰਹਿੰਦੇ ਹਾਂ ਤੇ ਪਰਮੇਸ਼ਰ ਵੱਲੋਂ ਸਾਨੂੰ ਪੰਜ ਜੀ ਮਿਲਦੇ ਨੇ। ਸਭ ਤੋਂ ਪਹਿਲਾਂ ਮਾਤਾ ਪਿਤਾ, ਮਾਤਾ ਪਿਤਾ ਤੋਂ ਸਾਡਾ ਜਨਮ ਹੁੰਦਾ ਤੇ ਫਿਰ ਅੱਗੇ ਮਹਾਰਾਜ ਕਹਿੰਦੇ ਭਰਾ, ਪੁੱਤਰ, ਇਸਤਰੀ, ਇਹ ਪੰਜ ਜੀਆਂ ਦਾ ਜਿਹੜਾ ਪਰਿਵਾਰ ਹੈ ਹਰ ਇੱਕ ਜਣੇ ਨੂੰ ਪ੍ਰਾਪਤ ਹੁੰਦਾ। ਪਰ ਜਦੋਂ ਸਾਡਾ ਸਮਾਂ ਨੇੜੇ ਆਉਂਦਾ ਜਾਂਦਾ, ਉਹ ਦਿਨ ਜਿਸ ਦਿਨ ਅਸੀਂ ਇਸ ਜਗਤ ਨੂੰ ਛੱਡਣਾ, ਸਾਡੀ ਇਸ ਸਰੀਰਕ ਤੌਰ ਤੇ ਤਨ ਕਰਕੇ ਮੌਤ ਹੋ ਜਾਣੀ ਹੈ, ਸਰੀਰ ਨੇ ਬਿਨਸ ਜਾਣਾ। ਤੇ ਇਸ ਮੌਤ ਵੱਲੋਂ ਸਾਨੂੰ ਬੇਪਰਵਾਹ ਰਹਿਣਾ ਚਾਹੀਦਾ।
ਇਹਦਾ ਭੈ, ਇਹਦਾ ਡਰ ਜਿਹੜਾ ਹੈ ਨਾ, ਉਹ ਸਾਡੇ ਮਨ ਵਿੱਚ ਨਹੀਂ ਹੋਣਾ ਚਾਹੀਦਾ, ਕਿਉਂਕਿ ਸਰੀਰ ਦਾ ਜੇ ਜਨਮ ਹੋਇਆ ਤੇ ਇੱਕ ਦਿਨ ਇਹਦਾ ਮਰਨ ਦਿਨ ਵੀ ਆਉਣਾ ਹੈ। ਜੋ ਜਨਮੈ ਸੋ ਜਾਨੋ ਮੂਆ, ਗੋਬਿੰਦ ਭਗਤ ਅਸਥਿਰ ਹੈ ਥੀਆ। ਇਹ ਜਿਹੜਾ ਡਰ ਹੈ ਨਾ, ਇਹ ਆਪਣੇ ਹਿਰਦੇ ਵਿੱਚੋਂ ਬਾਹਰ ਕੱਢ ਦੋ। ਮੌਤ ਕਿਸੇ ਵੀ ਤਰ੍ਹਾਂ ਆਵੇਗੀ, ਉਹਨੇ ਜ਼ਰੂਰ ਆਉਣਾ ਹੈ, ਪਰ ਇੱਕ ਮੌਤ ਦਾ ਜਿਹੜਾ ਹੈ ਨਾ, ਉਹ ਡਰ ਹਮੇਸ਼ਾ ਆਪਣੇ ਮਨ ਵਿੱਚ ਬਣਾ ਕੇ ਰੱਖੋ। ਉਹ ਜਿਹੜੀ ਮੌਤ ਹੈ, ਜਿਹੜੀ ਅਸੀਂ ਪਲ ਪਲ ਮਰਨੇ ਆ, ਉਹਨੂੰ ਆਖਿਆ ਜਾਂਦਾ ਹੈ ਆਤਮਿਕ ਮੌਤ। ਸਾਡੀ ਜਿਹੜੀ ਹੈ ਨਾ, ਉਹ ਆਤਮਿਕ ਮੌਤ ਨਾ ਹੋਏ, ਸਰੀਰ ਦੀ ਮੌਤ ਦਾ ਭੈ ਮਨ ਵਿੱਚ ਨਾ ਹੋਏ, ਤੇ ਆਤਮਿਕ ਮੌਤ ਜਿਹੜੀ ਹੈ ਨਾ, ਉਹ ਨਾ ਸਾਡੀ ਹੋਵੇ, ਕਿਉਂਕਿ ਉਹ ਜਿਹੜੀ ਮੌਤ ਹੈ ਨਾ, ਅਸੀਂ ਪਲ ਪਲ ਮਰਦੇ ਹਾਂ। ਤੇ ਮਹਾਰਾਜ ਭਗਤ ਕਬੀਰ ਸਾਹਿਬ ਮਹਾਰਾਜ ਸਾਨੂੰ ਸਮਝਾਉਂਦੇ ਨੇ ਕਿ ਇਹ ਜਿਹੜੇ ਪੰਜ ਜੀ ਨੇ ਨਾ, ਭੈਣ ਭਰਾ, ਇਸਤਰੀ ਪੁੱਤਰ, ਮਾਤਾ ਪਿਤਾ, ਇਹਨਾਂ ਸਾਰਿਆਂ ਦੇ ਵਿੱਚੋਂ ਕਿਸੇ ਨੇ ਵੀ ਸਾਡੀ ਸਹਾਇਤਾ ਨਹੀਂ ਕਰਨੀ, ਸਾਡੀ ਮਦਦ ਨਹੀਂ ਕਰਨੀ। ਹੁਣ ਸਾਨੂੰ ਇਸ ਪਰਿਵਾਰ ਦੇ ਵਿੱਚ ਰਹਿਣਾ ਸਿੱਖਣਾ ਪਏਗਾ ਕਿ ਅਸੀਂ ਇਸ ਘਰ ਪਰਿਵਾਰ ਦੇ ਵਿੱਚ ਕਿਵੇਂ ਰੈਣ ਬਸੇਰਾ ਕਰਨਾ। ਤੇ ਸਾਧ ਸੰਗਤ, ਉਹ ਤਾਂ ਕਰ ਸਕਾਂਗੇ ਜਦੋਂ ਅਸੀਂ ਸਤਿਗੁਰ ਦੀ ਬਾਣੀ ਨਾਲ ਜੁੜਾਂਗੇ, ਸਤਿਗੁਰ ਦੇ ਬਚਨਾਂ ਦੇ ਨਾਲ ਜੁੜਾਂਗੇ। ਅੰਮ੍ਰਿਤ ਵੇਲੇ ਆਪਣੇ ਘਰ ਪਰਿਵਾਰ ਵਿੱਚ ਬੈਠ ਕੇ ਆਪਾਂ ਨਿਤਨੇਮ ਕਰੀਏ। ਸਾਡੇ ਘਰ ਦਾ ਕੋਈ ਵੀ ਜੀ ਐਸਾ ਨਾ ਹੋਵੇ ਜਿਹੜਾ ਨਿਤਨੇਮੀ ਨਾ ਹੋਏ। ਸੋ ਇਸ ਕਰਕੇ ਜਿਹੜਾ ਆਪਾਂ ਗੁਰੂ ਘਰ ਦੇ ਵਿੱਚ ਮਰਿਆਦਾ ਨਿਭਾਉਂਦੇ ਆ, ਅੰਮ੍ਰਿਤ ਵੇਲੇ ਦੀਵਾਨ ਸਜਦਾ, ਸੰਧਿਆ ਵੇਲੇ ਫਿਰ ਦੀਵਾਨ ਸਜਦਾ, ਸਾਧ ਸੰਗਤ, ਇਹਨਾਂ ਦਾ ਕਾਰਨ ਸੀ ਕੋਈ। ਇਹ ਜਿਹੜਾ ਦੀਵਾਨ ਸੀ ਨਾ, ਹਰ ਇੱਕ ਗੁਰੂ ਨਾਨਕ ਲੇਵਾ ਸਿੱਖ ਦੇ ਘਰ ਸਜਦਾ। ਇਸ ਦੀਵਾਨ ਦੀ ਹਰ ਇੱਕ ਗੁਰੂ ਕਾ ਪਿਆਰਾ ਜਿਹੜਾ ਉਹ ਹਾਜ਼ਰੀ ਭਰਦਾ, ਕਿਉਂਕਿ ਇਹ ਸਾਡੀ ਜੀਵਨ ਜਾਚ ਹੈ। ਇਹਦੇ ਵਿੱਚੋਂ ਸਾਨੂੰ ਸੁੱਖ ਮਿਲਣਾ ਹੈ। ਸਾਡਾ ਅਧਿਆਤਮਿਕ ਮਾਰਗ ਜਿਹੜਾ ਹੈ, ਇਸ ਬਾਣੀ ਨੇ ਬਣਾਉਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਭਗਤ ਕਬੀਰ ਸਾਹਿਬ ਮਹਾਰਾਜ ਤਾਂ ਕਹਿੰਦੇ, ਭਾਈ ਇਸ ਪਰਿਵਾਰ ਵਿੱਚੋਂ ਕਿਸੇ ਮਦਦ ਨਹੀਂ ਕਰਨੀ, ਤੇ ਕਿਉਂ ਨਾ ਹੋਵੇ ਫਿਰ ਆਪਾਂ ਮਹਾਰਾਜ ਦੇ ਚਰਨਾਂ ਨਾਲ ਜੁੜੀਏ।
ਕਿਉਂਕਿ ਸਮਾਂ ਜਿਹੜਾ ਹੈ ਨਾ, ਉਹ ਸਾਡੇ ਕੋਲੋਂ ਘਟਦਾ ਜਾਂਦਾ। ਜੇ ਸਾਨੂੰ 50 ਸਾਲ ਮਿਲੇ ਨੇ ਤੇ 50 ਸਾਲ, 25 ਸਾਲ ਅਸੀਂ ਸੌਂ ਕੇ ਬਿਤਾ ਦੇਣੇ। ਉਹਦੇ ਵਿੱਚੋਂ ਕਿੰਨਾ ਕੁਝ ਹੈ, ਕਿੰਨੀਆਂ ਆਸਾਂ ਉਮੀਦਾਂ ਨੇ ਜਿਹੜੀਆਂ ਆਪਾਂ ਇਸ ਜੀਵਨ ਵਿੱਚ ਬਣਾਉਂਦੇ ਆ, ਉਹ ਵੀ ਸਾਰੀਆਂ ਪੂਰੀਆਂ ਕਰਨੀਆਂ। ਤੇ ਭਗਤ ਕਬੀਰ ਸਾਹਿਬ ਮਹਾਰਾਜ ਬਹੁਤ ਪਿਆਰੀ ਉਦਾਹਰਨ ਦਿੰਦੇ ਨੇ, ਦਿਨ ਤੇ ਪਹਿਰ, ਪਹਿਰ ਤੇ ਘਰੀਆਂ, ਆਵ ਕਟੈ ਤਨ ਛੀਜੈ। ਜਿਹੜਾ ਦਿਨ ਹੈ ਨਾ, ਜਿਸ ਤਰ੍ਹਾਂ ਪਹਿਰਾਂ ਦੇ ਵਿੱਚ ਤੇ ਪਹਿਰਾਂ ਤੋਂ ਫਿਰ ਘੜੀਆਂ ਦੇ ਵਿੱਚ ਜਿਹੜਾ ਸਮਾਂ ਨਾ, ਦਿਨ ਹੈ, ਉਹ ਵੀ ਸਾਡੇ ਕੋਲੋਂ ਲੰਘ ਜਾਂਦਾ। 12 ਘੰਟੇ ਦਾ ਦਿਨ ਕਦੋਂ ਕੁ ਲੰਘ ਗਿਆ, ਉਹ ਪਹਿਰਾਂ ਦੇ ਵਿੱਚ ਫਿਰ ਘੜੀਆਂ ਦੇ ਵਿੱਚ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ, ਜਿਹੜੀ ਸਾਡੀ ਉਮਰ ਹੈ ਨਾ, ਆਵ ਘਟੈ ਤਨ ਛੀਜੈ, ਸਾਡਾ ਸਰੀਰ ਵੀ ਜਿਹੜਾ ਨਾ, ਉਹ ਵੀ ਘਟਦਾ ਜਾ ਰਿਹਾ। ਅੱਖਾਂ ਤੋਂ ਦਿਸਣਾ ਘਟ ਗਿਆ, ਕੰਨਾਂ ਤੋਂ ਸੁਣਨਾ ਘਟ ਗਿਆ, ਸਾਰਾ ਸਰੀਰ ਜਿਹੜਾ ਨਾ ਉਹ ਛਿੱਜਦਾ ਜਾਂਦਾ, ਕਮਜ਼ੋਰ ਹੁੰਦਾ ਜਾਂਦਾ। ਤੇ ਫਿਰ ਮਹਾਰਾਜ ਕਹਿੰਦੇ, ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਵਿਧ ਕੀਜੈ। ਸਾਡੇ ਸਾਰਿਆਂ ਦੇ ਉੱਤੇ ਜਿਹੜਾ ਕਾਲ ਬੜੀ ਹੈ ਨਾ, ਉਹ ਮੰਡਰਾ ਰਿਹਾ। ਕਾਲ ਅਹੇਰੀ ਦਾ ਭਾਵ ਹੈ ਕਿ ਸ਼ਿਕਾਰੀ ਜਿਹੜਾ ਨਾ, ਉਹ ਕਾਲ ਰੂਪੀ ਸਾਡੇ ਸਿਰ ਤੇ ਮੰਡਰਾ ਰਿਹਾ ਹੈ ਤੇ ਅਸੀਂ ਉਹਦੇ ਤੋਂ ਬਚਣ ਵਾਸਤੇ ਕੋਈ ਯਤਨ, ਕੋਈ ਹੀਲਾ ਵਸੀਲਾ, ਕਹੋ ਕਵਨ ਵਿਧ ਕੀਜੈ, ਕਿ ਕੋਈ ਸੋਚ ਵਿਚਾਰ ਕੀਤੀ ਹੋਈ ਹੈ ਕਿ ਕਿਤੇ ਉਹਦੇ ਤੋਂ ਬਚਿਆ ਜਾ ਸਕੇ, ਆਪਣਾ ਜਿਹੜਾ ਬਚਾਅ ਕੀਤਾ ਜਾ ਸਕੇ। ਐਸੀ ਕੋਈ ਘਾੜਤ ਸਾਨੂੰ ਘੜ ਲੈਣੀ ਚਾਹੀਦੀ ਏ। ਤਾਂ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਸੋ ਦਿਨ ਆਵਣ ਲਾਗਾ, ਉਹ ਸਮਾਂ ਸਾਡੇ ਨੇੜੇ ਆਉਂਦਾ ਜਾਂਦਾ। ਭਗਤ ਕਬੀਰ ਸਾਹਿਬ ਮਹਾਰਾਜ ਦਾ ਇੱਕ ਸ਼ਲੋਕ ਆਉਂਦਾ ਹੈ, ਉਹ ਸ਼ਲੋਕ ਵਿੱਚ ਵੀ ਸਾਨੂੰ ਦੱਸਦੇ ਨੇ, ਕਬੀਰ ਏਕ ਘੜੀ ਆਧੀ ਘੜੀ, ਆਧੀ ਘੜੀ ਆਧੀ ਹੂੰ ਤੇ ਆਧ, ਕਿ ਇੱਕ ਘੜੀ 24 ਮਿੰਟਾਂ ਦੀ ਹੁੰਦੀ ਤੇ ਇੱਕ ਘੜੀ ਦਾ ਜੇ ਆਪਾਂ ਚੌਥਾ ਹਿੱਸਾ ਕਰਨੇ ਆ, ਉਹ 6 ਮਿੰਟ ਬਣਦੇ ਨੇ। 5 ਤੋਂ 6 ਮਿੰਟ ਵੀ ਜੇ ਆਪਾਂ ਗੁਰੂ ਦੇ ਸ਼ਬਦ ਦੀ ਵਿਚਾਰ ਕਰ ਲਈਏ ਨਾ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਜੇ ਆਪਾਂ ਗੁਰਮੁਖ ਜਨਾਂ ਦੀ ਸੰਗਤ ਕਰੀਏ ਤੇ ਇੰਨਾ ਕੁ ਸਮਾਂ ਵੀ ਜੇ ਸ਼ਬਦ ਨੂੰ ਵਿਚਾਰਦੇ ਆ ਨਾ, ਤੇ ਸਾਨੂੰ ਲਾਭ ਹੀ ਲਾਭ ਹੁੰਦਾ ਹੈ। ਫਿਰ ਭਗਤ ਕਬੀਰ ਸਾਹਿਬ ਜੀ ਦੂਜੀ ਉਦਾਹਰਨ ਦਿੰਦੇ ਨੇ, ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸ਼ੂ ਨਾ ਬੂਝੈ। ਜਿੰਨਾ ਸਮਾਂ ਵਾਹਿਗੁਰੂ ਦੀ ਜੋਤ ਜਿਹੜੀ ਹੈ ਨਾ ਸਾਡੇ ਸਾਰਿਆਂ ਦੇ ਵਿੱਚ ਵਿਆਪ ਰਹੀ ਹੈ। ਓਨਾ ਸਮਾਂ ਅਸੀਂ ਆਪਣੇ ਅਸਲੇ ਨੂੰ ਸਮਝਦੇ ਨਹੀਂ, ਆਪਣੇ ਆਪ ਦੀ ਵਿਚਾਰ ਨਹੀਂ ਕਰਦੇ। ਸਗੋਂ ਹੋਰ ਜਿਹੜਾ ਸਮਾਂ ਹੈ, ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੂਝੈ। ਸਾਡਾ ਜਿਹੜਾ ਭਰਮ ਹੈ ਨਾ, ਉਹ ਹੋਰ ਜੀਵਨ ਜਿਉਣ ਦੇ ਵਿੱਚ ਲੱਗਾ ਹੋਇਆ ਕਿ ਮੇਰੀ ਉਮਰ ਜਿਹੜੀ ਹੋਰ ਲੰਮੀ ਹੋ ਜਾਏ। ਇਸੇ ਵਿੱਚ ਅਸੀਂ ਆਪਣਾ ਸਮਾਂ ਬਿਤਾਉਂਦੇ ਹਾਂ ਤੇ ਇਹ ਨਹੀਂ ਵੇਖਦੇ ਕਿ ਜਿਹੜਾ ਸਮਾਂ ਜਿੰਨਾ ਸਾਨੂੰ ਮਿਲਿਆ ਹੈ, ਉਹਨੂੰ ਅਸੀਂ ਸਫਲਿਆ ਕਰੀਏ। ਜਿਹੜਾ ਸਮਾਂ ਸਾਡੇ ਕੋਲ ਆਇਆ, ਉਹਨੂੰ ਅਸੀਂ ਐਵੇਂ ਨਾ ਗਵਾ ਦਈਏ, ਵਿਅਰਥ ਨਾ ਗਵਾਈਏ। ਆਪਣੇ ਜਿਹੜੇ 24 ਘੰਟੇ ਨੇ, ਉਹਨਾਂ ਨੂੰ ਸਫਲਿਆਂ ਕਰੀਏ, ਆਪਣੇ ਪੈਰਾਂ ਤੇ ਖੜੇ ਹੋਈਏ। ਤੇ ਜਦੋਂ ਅਸੀਂ ਸਮੇਂ ਦੀ ਕਦਰ ਨਹੀਂ ਨਾ ਕਰਦੇ, ਤੇ ਫਿਰ ਸਮਾਂ ਵੀ ਇੱਕ ਦਿਨ ਸਾਨੂੰ ਧੱਕਾ ਮਾਰ ਦਿੰਦਾ। ਸੋ ਇਸ ਕਰਕੇ ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ, ਵਾਹਿਗੁਰੂ ਦੀ ਜੋਤ, ਪਰਮਾਤਮਾ ਦਾ ਆਪ ਸਾਡੇ ਵਿੱਚ ਵਾਸਾ ਹੈ। ਤੇ ਅੱਖਾਂ ਤੋਂ ਜਦੋਂ ਅਸੀਂ ਹੋਰ ਜੀਵਨ ਜਿਉਣ ਦੀ ਲਾਲਸਾ ਰੱਖਾਂਗੇ, ਤੇ ਫਿਰ ਜਿਹੜਾ ਸੱਚ ਹੈ ਅੱਖਾਂ ਤੋਂ ਉਹ ਵੀ ਸਾਨੂੰ ਦਿਸਣਾ ਨਹੀਂ। ਅੰਤਲੇ ਬੰਦਾਂ ਅੰਦਰ ਭਗਤ ਕਬੀਰ ਸਾਹਿਬ ਜੀ ਫਰਮਾਉਂਦੇ ਨੇ, ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਇੱਕ ਕੀ ਸ਼ਰਨਾ। ਇਹ ਜਿਹੜਾ ਭਰਮ ਹੈ ਨਾ, ਆਪਣੇ ਵਿੱਚੋਂ ਜੀ ਮਨ ਵਿੱਚੋਂ ਕੱਢ ਦੇਣਾ ਚਾਹੀਦਾ ਕਿ ਅਸੀਂ ਇੱਥੇ ਬੈਠੇ ਰਹਿਣਾ, ਇੱਥੇ ਕੋਈ ਵੀ ਸਦੀਵ ਕਾਲ ਰਹਿਣ ਵਾਲਾ ਨਹੀਂ। ਸਮਾਂ ਪਰਮੇਸ਼ਰ ਨੇ ਸਾਨੂੰ ਬਖਸ਼ਿਆ ਤੇ ਉਸ ਸਮੇਂ ਵਿੱਚ ਅਸੀਂ ਦੋ ਹੀ ਕੰਮ ਕਰਨੇ ਨੇ। ਕੇਵਲ ਨਾਮ ਜਪੋ ਰੇ ਪ੍ਰਾਨੀ, ਇੱਕ ਰੱਬ ਦਾ ਨਾਮ ਜਪਣਾ ਤੇ ਦੂਜਾ ਪਰੋ ਇੱਕ ਕੀ ਸ਼ਰਨਾ, ਇੱਕ ਅਕਾਲ ਪੁਰਖ ਜੀ ਦੀ ਸ਼ਰਨ ਵਿੱਚ ਸਾਨੂੰ ਜੁੜਨਾ ਚਾਹੀਦਾ ਹੈ। ਕਿਰਪਾ ਕਰਨ ਭਗਤ ਕਬੀਰ ਸਾਹਿਬ ਮਹਾਰਾਜ, ਬਹੁਤ ਪਿਆਰੇ ਬਚਨ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤੇ ਨੇ। ਇਹਨਾਂ ਬਚਨਾਂ ਤੇ ਅਸੀਂ ਪਹਿਰਾ ਦਈਏ ਤੇ ਇਹਨਾਂ ਬਚਨਾਂ ਨੂੰ ਕਮਾ ਕੇ ਆਪਣਾ ਜੀਵਨ ਬਣਾਈਏ। ਇੰਨੇ ਬਚਨ ਪ੍ਰਵਾਨ ਕਰਦਿਆਂ ਹੋਇਆਂ ਪਿਆਰ ਸਹਿਤ ਗੁਰਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।